ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਇਤਿਹਾਸ ਪੜ੍ਹ ਕੇ ਵੇਖਿਓ, ਜੇਕਰ ਵੈਰ ਔਰੰਗਜ਼ੇਬ ਨਾਲ ਹੈ ਤੇ ਔਰੰਗਜ਼ੇਬ ਦੇ ਨਾਲ ਹੀ ਹੈ। ਉਹਨਾਂ ਦੇ ਪੁੱਤਰ ਬਹਾਦਰ ਸ਼ਾਹ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀਆਂ ਫੌਜਾਂ ਭੇਜ ਕਰਕੇ ਤਖਤਾਂ ਤੇ ਬਿਠਾ ਕੇ ਆਉਂਦੇ ਨੇ, ਕਿਉਂਕਿ ਵੈਰ ਨਹੀਂ ਹੈ। ਸਤਿਗੁਰੂ ਅੰਦਰੋਂ ਨਿਰਵੈਰ ਹੈ, ਸਤਿਗੁਰੂ ਕਿਸੇ ਦਾ ਵੈਰ ਨਹੀਂ ਰੱਖਦੇ। ਇਹੀ ਅੱਜ ਸਿੱਖ ਦੀ ਸੋਚ ਹੈ ਵੀ ਜੇ ਇਕੱਲੀ ਇੰਦਰਾ ਗਾਂਧੀ ਨੇ ਅਟੈਕ ਕੀਤਾ ਏ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ, ਕੱਲਾ ਉਹਨੂੰ ਮਾਰਿਆ ਏ, ਉਹਨੂੰ ਸੋਧਿਆ ਏ, ਉਹਦੇ ਪੋਤਰੇ ਅੱਜ ਵੀ ਹਰਿਮੰਦਰ ਸਾਹਿਬ ਬਣ ਕੇ ਬਰਤਨ ਸਾਫ਼ ਕਰਦੇ ਵੇਖੀਦੇ ਨੇ, ਕਦੀ ਪਾਲਕੀ ਨੂੰ ਮੋਢਾ ਦਿੰਦੇ ਵੇਖੀਦੇ ਨੇ, ਪਰ ਕਦੀ ਕਿਸੇ ਸਿੱਖ ਨੇ ਨਹੀਂ ਆਖਿਆ ਵੀ ਨਹੀਂ ਭਈ ਤੇਰੀ ਦਾਦੀ ਨੇ ਇਸ ਤਰ੍ਹਾਂ ਸਾਡੇ ਤੇ ਕਹਿਰ ਕਮਾਇਆ ਸੀ, ਤੈਨੂੰ ਅਸੀਂ ਜਾਨੋਂ ਮਾਰਨਾ। ਜੇ ਬੇਅੰਤਾ ਬੁੱਚੜ ਮਾਰਿਆ ਤੇ ਬੇਅੰਤੇ ਬੁੱਚੜ ਨੂੰ ਮਾਰਿਆ ਏ, ਨਾ ਕਿ ਉਹਦੇ ਪਰਿਵਾਰ ਨੂੰ। ਪਰ ਸਨਾਤਨੀਆਂ ਦੀ ਸੋਚ ਇਹ ਨਹੀਂ ਹੈ। ਉਹ ਕਹਿੰਦੇ ਜੇ ਸਿੱਖ ਇੱਕ ਨੇ ਸਾਡੇ ਵੱਲ ਉਂਗਲ ਕੀਤੀ ਹੈ ਤੇ ਇਹਨਾਂ ਦੇ ਮਗਰ ਘਰ ਘਾੜ ਉਜਾੜ ਦਿਓ, ਇਹਨਾਂ ਦੇ ਪਰਿਵਾਰ ਮਗਰ ਖਤਮ ਕਰ ਦਿਓ, ਧੀਆਂ ਭੈਣਾਂ ਦਾ ਰੇਪ ਕਰ ਦਿਓ। ਇਹ ਸਨਾਤਨੀਆਂ ਦੀ ਸੋਚ ਹੈ। ਉੱਨੀ ਸੌ ਚੁਰਾਸੀ ਵਿੱਚ ਇਹੀ ਕੁਝ ਵਾਪਰਿਆ। ਅਕਤੂਬਰ ਦੇ ਵਿੱਚ ਦਿੱਲੀ ਦੇ ਵਿੱਚ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ। ਹੁਣ ਖਤਮ ਕਰਨ ਵਾਲੇ ਤਾਂ ਇਕੱਲੇ ਸਤਵੰਤ ਸਿੰਘ, ਬੇਅੰਤ ਸਿੰਘ ਨੇ ਕਿਤੇ।